ਇਹ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਤੁਹਾਨੂੰ ਪਿੰਡ ਬੱਲੋਂ ਤੋਂ ਦਿਖਾ ਰਹੇ ਹਾਂ, ਜਿੱਥੇ ਨੌਜਵਾਨ shubhkaran singh ਹੋਰਾਂ ਦੀ ਮ੍ਰਿਤਕ ਦੇਹ ਨੂੰ ਕਰੀਬ ਸਾਢੇ ਚਾਰ ਵਜੇ ਪਿੰਡ ਬੱਲੋਂ ਲਿਆਂਦਾ ਗਿਆ। ਜਦੋਂ ਹੀ ਮ੍ਰਿਤਕ ਦੇਹ ਪਿੰਡ ਬੱਲੋਂ ਦੇ ਵਿੱਚ ਦਾਖਲ ਹੋਈ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਸਰੀ ਹੋਈ ਨਜ਼ਰ ਆਈ ਹੈ ਤੇ shubhkaran singh ਦੇ ਘਰ ਵਿੱਚ ਮਾਤਮ ਛਾਇਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕ, ਕਿਸਾਨ ਅਤੇ ਦੂਰ ਦੁਰਾਡੇ ਤੋਂ ਚੱਲ ਕੇ ਨੌਜਵਾਨ ਪਿੰਡ ਬੱਲੋਂ ਵਿਖੇ ਪਹੁੰਚੇ ਨੇ, ਜਿੱਥੇ ਨੌਜਵਾਨ shubhkaran singh ਨੂੰ ਅੰਤਿਮ ਸਮੇਂ ਸ਼ਰਧਾਂਜਲੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਉਸ ਦਾ ਸੰਸਕਾਰ ਕੀਤਾ ਗਿਆ। ਇਸ ਮੌਕੇ ਸਾਰਿਆਂ ਦੀਆਂ ਅੱਖਾਂ ਨਮ ਹੋਈਆਂ ਨਜ਼ਰ ਆਈਆਂ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? shubhkaran ਜੀ ਦਾ ਅੱਜ ਸੰਸਕਾਰ ਕੀਤਾ ਗਿਆ, ਕੀ ਕਹਿਣਾ ਵਾ?
ਬਹੁਤ ਹੀ ਦੁੱਖ ਦੀ ਘੜੀ ਹੈ, ਸਾਡਾ ਨੌਜਵਾਨ ਕਿਸਾਨ ਇਸ ਦੁਨੀਆ ਤੋਂ ਚਲਿਆ ਗਿਆ, ਪਰ ਜਿੱਥੇ ਦੁੱਖ ਦੀ ਘੜੀ ਹੈ ਉੱਥੇ ਇਸ 'ਤੇ shubhkaran ਦੇ ਸਾਨੂੰ ਮਾਣ ਵੀ ਹੈ ਜੋ ਸ਼ਹੀਦੀ ਪ੍ਰਾਪਤ ਕਰਕੇ ਗਿਆ। ਇਹ ਸ਼ਹੀਦੀ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੁੰਦੀ ਹੈ, ਇਹ shubhkaran ਦੇ ਹਿੱਸੇ ਆਈ ਹੈ। ਇਹਨੂੰ ਦਿਲੋਂ ਸਲੂਟ ਹੈ। ਕਿਸਾਨੀ ਸੰਘਰਸ਼ ਲਈ ਇਹ ਪੰਜਾਬ ਦਾ ਪਹਿਲਾ ਕਿਸਾਨ ਹੈ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਅੱਜ ਉਹਨਾਂ ਦਾ ਪਰਿਵਾਰ ਵੱਲੋਂ, ਸਾਰੀਆਂ ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਥੇ ਆ ਕੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ, ਜਿਸ ਕਰਕੇ ਇਸ ਤੋਂ ਸਾਨੂੰ ਪ੍ਰੇਰਨਾ ਮਿਲਦੀ ਹੈ shubhkaran ਤੋਂ ਵੀ ਇਸ ਤਰ੍ਹਾਂ ਸ਼ਹੀਦੀਆਂ ਪ੍ਰਾਪਤ ਕਰਨਾ ਬਹੁਤ ਵੱਡੀ ਮਾਣ ਦੀ ਗੱਲ ਆ। ਸਾਨੂੰ ਵੀ ਹੌਸਲਾ ਹੁੰਦਾ ਵੀ ਇਸ ਤਰ੍ਹਾਂ ਜੇ ਨੌਜਵਾਨ ਸਾਡਾ ਵੀਰ ਚਲਿਆ ਗਿਆ ਤਾਂ ਸਾਨੂੰ ਵੀ ਜਜ਼ਬਾ ਮਿਲਦਾ ਵੀ ਜੇ ਇਹ ਚਲਿਆ ਗਿਆ ਤਾਂ ਸਾਨੂੰ ਵੀ ਕੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿਤੇ ਸਾਡੇ ਹਿੱਸੇ ਵੀ ਇਸ ਤਰ੍ਹਾਂ ਵੀਰ ਵਾਂਗੂ ਕੁਰਬਾਨੀ ਹਿੱਸੇ ਆਵੇ।
ਅੱਜ ਦੇ ਸੰਸਕਾਰ ਦੇ ਮੌਕੇ ਕਿੰਨਾ ਕੁ ਪਿੰਡ ਦੇ ਵਿੱਚ shubhkaran ਨੂੰ ਦੇਖਣ ਵਾਸਤੇ ਲੋਕ ਪਹੁੰਚੇ ਅੰਤਿਮ ਯਾਤਰਾ ਵਿੱਚ?
ਬਹੁਤ ਪਿੰਡ ਕੀ ਆਸੇ-ਪਾਸੇ ਇਲਾਕੇ ਦੇ ਬਾਹਰੋਂ ਬਹੁਤ ਦੂਰ ਦੁਰਾਡੇ ਤੋਂ ਲੋਕ ਉਹਨਾਂ ਨੂੰ ਅੱਜ ਅੰਤਿਮ ਸੰਸਕਾਰ 'ਤੇ ਆਏ, ਉਹਨਾਂ ਅੰਤਿਮ ਸੰਸਕਾਰ ਕਰਨ ਲਈ ਪੁੱਜੇ ਸੀ। ਇਹ ਮਤਲਬ ਵੀ ਸਾਰੇ ਪਿੰਡ ਦੇ ਕੀ ਸਾਰੇ ਪੰਜਾਬ ਦੇ ਵਿੱਚ, ਬਾਹਰਲੇ ਹਿੰਦੁਸਤਾਨ ਦੇ ਵਿੱਚ ਇਸ ਨੌਜਵਾਨ ਪ੍ਰਤੀ ਹਮਦਰਦੀ ਹੈ ਔਰ ਇਹਨੂੰ ਸਾਰੇ ਹੀ ਦੁਨੀਆ ਇਹਨੂੰ ਸਲੂਟ ਕਰਦੀ ਹੈ ਵੀ ਇਸ ਬੰਦੇ ਨੇ ਇਹ ਸੰਘਰਸ਼ ਦੇ ਵਿੱਚ ਕੁਰਬਾਨੀ ਕੀਤੀ ਹੈ। ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਪਰਿਵਾਰ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਵੀ ਉਹਨਾਂ ਦਾ ਬੱਚਾ ਅੱਜ ਮਤਲਬ ਕਿਸਾਨੀ ਲਈ ਕੁਰਬਾਨ ਹੋਇਆ।
ਜੇ Kisan Andolan ਹੁਣ ਇਸ ਤਰ੍ਹਾਂ ਚੱਲਦਾ ਰਹੂਗਾ ਵੀ ਕੁਰਬਾਨੀ ਜਾਇਜ਼ ਨਾ ਦਿੱਤੀ ਜਾਊਗੀ ਉਹਦੀ?
ਕੁਰਬਾਨੀਆਂ ਸਾਡੇ ਇਤਿਹਾਸ ਦੇ ਵਿੱਚ ਨੇ, ਸਾਡੇ ਪੰਜਾਬ ਸਿੱਖ ਇਤਿਹਾਸ 'ਚ ਕੁਰਬਾਨੀਆਂ ਦਿੱਤੀਆਂ, ਇਤਿਹਾਸ ਵੀ ਦੇਖ ਲਓ ਸਾਡਾ, ਇਹ ਸਾਡੇ ਹਿੱਸੇ ਆਉਂਦੀਆਂ ਨੇ, ਇਹ ਸਾਡੇ ਮਤਲਬ ਵੀ ਇਹ ਸਾਨੂੰ ਦੇਣੀਆਂ ਹੀ ਪੈਂਦੀਆਂ ਨੇ, ਚਾਹੇ ਪਹਿਲਾਂ ਦੇ ਇਤਿਹਾਸ ਲਾ ਲਓ, ਚਾਹੇ ਹੁਣ ਲਾ ਲਓ। ਇਸ ਕਰਕੇ ਸੰਘਰਸ਼ ਚੱਲਦੇ ਰਹਿਣਗੇ, ਕੋਈ ਗੱਲ ਨਹੀਂ, ਕਿੰਨੀਆਂ ਕੁਰਬਾਨੀਆਂ ਲੈ ਲਊ ਸਰਕਾਰ, ਪਰ ਅਸੀਂ ਆਪਦੇ ਹੱਕ ਲੈ ਕੇ ਰਹਾਂਗੇ।
ਇੱਕੀ ਸਾਲਾ ਨੌਜਵਾਨ shubhkaran singh ਆਪਣੇ ਹੱਕਾਂ ਲਈ ਸੰਘਰਸ਼ ਕਰਦਾ ਕਰਦਾ ਕੁਰਬਾਨ ਹੋ ਗਿਆ। ਜਦੋਂ ਵੀ ਕਿਤੇ ਕਿਸਾਨੀ ਦੀਆਂ ਗੱਲਾਂ ਜਾਂ ਫਿਰ ਅੰਦੋਲਨਾਂ ਦਾ ਜ਼ਿਕਰ ਹੋਵੇਗਾ ਤਾਂ ਉੱਥੇ ਰਹਿੰਦੀ ਦੁਨੀਆ ਤੱਕ ਨੌਜਵਾਨ shubhkaran singh ਹੋਰਾਂ ਨੂੰ ਜ਼ਰੂਰ ਯਾਦ ਕੀਤਾ ਜਾਵੇਗਾ। Sidhu Moosewala ਅਤੇ ਦੀਪ ਸਿੱਧੂ ਹੋਰਾਂ ਵਾਂਗ shubhkaran singh ਵੀ ਅਮਰ ਹੋ ਗਿਆ।